Osho ਨਾਲ ਮੇਰਾ ਇੰਟਰੋਡਕਸ਼ਨ ਨਾ ਤਕਰੀਬਨ ਤਕਰੀਬਨ ਅੱਜ ਤੋਂ ਪੱਚੀ ਸਾਲ ਪਹਿਲਾਂ ਹੋਇਆ ਹੋਏਗਾ। ਤੇ ਜਿਹੜੀ ਕਿਤਾਬ ਹੁਣ ਮੇਰੇ ਹੱਥ 'ਚ ਹੈ ਨਾ, ਇਹਦਾ ਨਾਂ ਹੈ ਹੰਸਾ ਤੋਂ ਮੋਤੀ ਚੁਗੇ। ਇਹ ਅੱਠ ਨੌ ਸਾਲ ਪਹਿਲਾਂ ਪਹਿਲੀ ਵਾਰ ਪੜ੍ਹੀ ਹੋਏਗੀ। ਬਟ ਯਕੀਨ ਜਾਣਿਓ, ਮੈਂ ਕੋਸ਼ਿਸ਼ ਕਰਦਾ ਮੈਂ ਤੁਹਾਨੂੰ ਸਾਬਿਤ ਕਰਕੇ ਦੱਸਦਾ, ਇਹ ਬਹੁਤ ਇੰਪੋਰਟੈਂਟ ਬੁੱਕ ਹੈ ਜੇ ਕਿਸੇ ਨੇ Osho ਨੂੰ ਸਮਝਣਾ ਹੈ। ਹਾਲਾਂਕਿ ਕੋਈ ਵੀ ਇੱਕ ਕਿਤਾਬ ਉਠਾ ਕੇ ਪੜ੍ਹੀ ਜਾ ਸਕਦੀ ਹੈ, ਬਸ਼ਰਤੇ ਤੁਸੀਂ ਉਹਨੂੰ ਪੂਰਾ ਪੜ੍ਹੋ, ਸਜਗਤਾ ਦੇ ਨਾਲ ਪੜ੍ਹੋ। ਤੇ ਸਭ ਤੋਂ ਬੜੀ ਤੇ ਅਹਿਮ ਗੱਲ ਹੈ ਜਿਹੜੀ ਇਹ ਗੱਲ ਕਿਤਾਬ ਸਮਝਾਉਣਾ ਚਾਹੁੰਦੀ ਹੈ ਕਿ ਖਾਲੀ ਹੋ ਕੇ ਪੜ੍ਹੋ। ਖਾਲੀ ਹੋਣ ਦਾ ਮਤਲਬ ਹੈ ਕੋਈ ਪੂਰਵਾਗ੍ਰਹਿ ਨਹੀਂ, ਤੁਹਾਡੇ ਕੋਲ ਕੋਈ ਨੌਲੇਜ ਨਹੀਂ ਹੈ, ਤੁਸੀਂ Osho ਨੂੰ ਨਹੀਂ ਜਾਣਦੇ, ਤੁਸੀਂ ਕੁਝ ਵੀ ਨਹੀਂ ਜਾਣਦੇ, ਤੁਸੀਂ ਫਸਟ ਟਾਈਮ ਪੜ੍ਹ ਰਹੇ ਹੋ, ਤੁਹਾਡੇ ਲਈ ਇੱਕ ਅਨਨੋਨ ਰਾਈਟਰ ਹੈ, ਅਨਨੋਨ ਵਿਆਖਿਆਨਕਰਤਾ ਹੈ, ਅਨਨੋਨ ਫਿਲਾਸਫਰ ਹੈ, ਉਹਦੇ ਐਂਗਲ ਤੋਂ ਫਿਲਾਸਫੀ ਦੇਖੋ। ਹਾਂ, ਇੱਕ ਗੱਲ ਇਹਦੇ 'ਚ ਹੋਰ ਹੈ, ਜੇ ਕਦੇ ਤੁਸੀਂ ਗੁਰਬਾਣੀ ਪੜ੍ਹੀ ਹੈ ਤੇ ਗੁਰਬਾਣੀ ਨੂੰ ਸਮਝਿਆ ਹੈ, ਤਾਂ ਮੈਂ ਇਹ ਚੀਜ਼ ਸਮਝੀ ਹੈ ਕਿ Osho ਨੇ ਕੁਝ ਵੀ ਨਵਾਂ ਨਹੀਂ ਕਿਹਾ। ਬਾਣੀ ਉਹ ਸਾਰੀਆਂ ਗੱਲਾਂ ਪਹਿਲਾਂ ਹੀ ਕਹਿ ਚੁੱਕੀ ਹੈ, ਪਹਿਲਾਂ ਹੀ ਸਮਝਾ ਚੁੱਕੀ ਹੈ। ਹਾਲਾਂਕਿ ਬਹੁਤ rare of the rare philosopher ਇੱਦਾਂ ਦੇ ਨੇ ਜਿਨ੍ਹਾਂ ਨੇ ਕੋਈ ਨਵੀਂ ਗੱਲ ਕੀਤੀ ਹੈ। ਜੇ ਅਸੀਂ ਧਿਆਨ ਦੇ ਬਾਰੇ ਗੱਲ ਕਰੀਏ, ਮੈਡੀਟੇਸ਼ਨ ਦੇ ਬਾਰੇ ਗੱਲ ਕਰੀਏ, ਤਾਂ ਹਾਂ ਜ਼ਰੂਰ Osho ਦੇ ਐਕਸਪੈਰੀਮੈਂਟਸ ਬਹੁਤ ਨਏ ਸੀਗੇ। ਉਹਨੇ ਬਹੁਤ ਸਜਗ ਤਰੀਕੇ ਨਾਲ ਐਸਟ੍ਰੋਲੋਜੀ ਨੂੰ, ਧਿਆਨ ਨੂੰ, ਐਸਟ੍ਰੋਲੋਜੀ ਸ਼ਾਇਦ ਤੁਹਾਡੇ ਲਈ ਨਿਆ ਹੋਵੇ, ਦਾ ਮਿਰੇਕਲ ਆਫ ਸੀਕ੍ਰੇਟਸ ਇੱਕ Osho ਦੀ ਬੁੱਕ ਹੈ, ਉਹਦੇ 'ਚ ਐਸਟ੍ਰੋਲੋਜੀ ਦੇ ਜਿਹੜੇ ਗੱਲਾਂ ਨੇ ਉਹ ਹੈਗੀਆਂ। ਤਾਂ ਇਹ ਸਾਰੀਆਂ ਗੱਲਾਂ ਬਹੁਤ ਵਧੀਆ ਤੇ ਵਿਲੱਖਣ ਤਰੀਕੇ ਨਾਲ ਕੀਤੀ ਹੈ ਉਹਨੇ। ਉਹ ਸਾਰੇ ਸਾਧੂ, ਸੰਨਿਆਸੀ, ਫਿਲਾਸਫਰ, ਜੈਪਨੀਜ਼, ਚਾਈਨੀਜ਼, ਜੈਨ, ਉਹਨਾਂ ਨੂੰ ਐਕਸਪਲੇਨ ਕੀਤਾ ਤੇ ਕੋਟ ਕੀਤਾ ਜਿਹੜੇ ਉਸ ਤੋਂ ਪਹਿਲਾਂ ਕਿਸੇ ਹੋਰ ਨੇ ਨਹੀਂ ਕੀਤਾ ਸੀਗਾ। ਇਹ ਕਿਤਾਬ ਹੈ, ਮੇਰੀ ਚਰਚਾ ਮੈਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ ਇਸ ਕਿਤਾਬ ਦੇ ਉੱਤੇ, ਹੰਸਾ ਤੋਂ ਮੋਤੀ ਚੁਗੇ। ਇਹਦੇ 'ਚ ਨਾ ਚੈਪਟਰ ਨੇ ਵੱਖਰੇ ਵੱਖਰੇ, ਤਕਰੀਬਨ ਦਸ ਚੈਪਟਰ ਨੇ। ਆਪਾਂ ਨਾ ਦਸ ਚੈਪਟਰ ਬਾਰੇ ਗੱਲ ਕਰਾਂਗੇ। ਇਹਦਾ ਪਹਿਲਾ ਚੈਪਟਰ ਹੈ ਕੋਈ ਹੋਰ ਹੈ ਲੇਵਨਹਾਰਾ, ਕਿ ਲੈਣ ਵਾਲਾ ਬੰਦਾ ਨਾ ਕੋਈ ਹੋਰ ਹੈ। ਜਿਹੜਾ ਗੁਰੂ ਹੈ ਨਾ, ਗੁਰਬਾਣੀ 'ਚ ਗੁਰੂ ਪਰਮਾਤਮਾ ਹੈ, ਸ਼ਬਦ ਗੁਰੂ ਹੈ। ਜਿਹੜਾ ਲੈਣ ਵਾਲਾ ਹੈ ਨਾ ਉਹ ਤਿਆਰ ਨਹੀਂ ਹੈ, ਲੈਣ ਵਾਲਾ ਹੀ ਕੋਈ ਹੋਰ ਹੈ। ਜਿਹੜਾ ਦਰਅਸਲ ਦਰਵਾਜ਼ੇ ਆਇਆ ਹੋਵੇ ਨਾ, ਪੁਕਾਰ ਕਰਦਾ ਹੋਵੇ, ਜ਼ਰੂਰੀ ਨਹੀਂ ਹੈ ਉਹ ਲੈਣ ਵਾਲਾ ਹੋਵੇ। ਇੱਕ ਰਾਜਸਥਾਨ 'ਚ ਇੱਕ ਕਹਾਣੀ ਕੋਟ ਹੈ, ਤੁਸੀਂ ਲਾਲ ਜੀ ਮਹਾਰਾਜ ਬਾਰੇ ਸੁਣਿਆ ਹੋਵੇਗਾ। ਇੱਕ ਰਾਜਸਥਾਨ 'ਚ ਮਹਾਂਪੁਰਖ ਹੋਏ ਬਹੁਤ ਪਹਿਲਾਂ, ਪਰਮਹੰਸ ਸੰਤ ਕੁੰਬਲਦਾਸ ਜੀ ਮਹਾਰਾਜ। ਉਹਨਾਂ ਬਾਰੇ ਕਿਹਾ ਜਾਂਦਾ ਵੀ ਉਹਨਾਂ ਨੇ ਆਪਣੀ ਜੀਵਤ ਸਮਾਧੀ ਲੈ ਲਈ ਸੀਗੀ। ਜਿਹੜੇ ਲਾਲ ਜੀ ਸੀਗੇ, ਉਹਨਾਂ ਦੇ ਅੰਦਰ ਇੱਕ ਤੜਪ ਸੀਗੀ, ਇੱਕ ਖਾਲੀਪਨ ਸੀਗਾ, ਬਟ ਇਹ ਨਹੀਂ ਪਤਾ ਸੀਗਾ ਕਿ ਬਈ ਉਹ ਹੈ ਕਾਹਦਾ। ਚਲੋ, ਉਹ ਖਾਲੀਪਨ ਦੇ ਨਾਲ ਜੀਵਨ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਗਿਆ, ਚੱਲਦਾ ਗਿਆ। ਵਕਤ ਇੱਥੇ ਆ ਗਿਆ ਕਿ ਹੁਣ ਵਿਆਹ ਹੋਣਾ ਹੈ, ਤਾਂ ਵਿਆਹ ਵੀ ਤੈਅ ਹੋ ਗਿਆ। ਵਿਆਹ ਤੈਅ ਹੋਣ ਤੋਂ ਬਾਅਦ ਹੁਣ ਬਰਾਤ ਜਾ ਰਹੀ ਹੈ, ਦੁਲਹਨ ਨੂੰ ਲੈ ਕੇ ਦੁਲਹਾ ਗਾਜੇ ਬਾਜੇ ਸ਼ਹਿਨਾਈ ਦੇ ਨਾਲ ਆਪਦੇ ਘਰ ਨੂੰ ਚੱਲਿਆ ਹੋਇਆ। ਬਟ ਉਹ ਖਾਲੀਪਨ ਦੀ ਜਿਹੜੀ ਖੜਕ ਹੈ, ਉਹ ਜਿਹੜੀ ਕਿਰਪਾ ਹੈ, ਉਹ ਖਾਲੀ ਨੂੰ ਹੁੰਦੀ ਹੈ। ਭਾਂਡਾ ਖਾਲੀ ਹੋਣਾ ਬਹੁਤ ਜ਼ਰੂਰੀ ਹੈ, ਭਾਂਡਾ ਸਾਫ਼ ਹੋਣਾ ਬਹੁਤ ਜ਼ਰੂਰੀ ਹੈ। ਇਹਦੇ ਬਾਰੇ ਗੁਰਬਾਣੀ ਗੁਰਬਾਣੀ ਦੀ ਇੱਕ ਕੋਟੇਸ਼ਨ ਹੈ। ਗੁਰਬਾਣੀ ਇਹਦੇ ਬਾਰੇ ਕਹਿੰਦੀ ਹੈ, ਭਾਂਡਾ ਧੋਏ ਬਸੇ ਧੂਪ ਦਿਓ ਤਾਂ ਦੂਧ ਕਹੋ ਜਾਏ। ਜੇ ਬਰਤਨ ਸਾਫ਼ ਹੈ, ਧੋਇਆ ਹੋਇਆ ਹੈ, ਤਾਂ ਉਹਦੇ ਅੰਦਰ ਦੁੱਧ ਪਾਇਆ ਜਾ ਸਕਦਾ ਹੈ। ਤਾਂ ਲਾਲ ਜੀ ਦੀ ਜਦੋਂ ਬਰਾਤ ਚੱਲੀ ਹੈ ਤਾਂ ਰਸਤੇ 'ਚ ਸੰਤ ਪਰਮਹੰਸ ਕੁੰਬਲ ਦਾਸ ਜੀ ਦਾ ਡੇਰਾ ਆ ਗਿਆ। ਮਨ 'ਚ ਖਿਆਲ ਆਇਆ, ਜਾਂਦੇ ਜਾਂਦੇ ਨਏ ਜੀਵਨ ਦੀ ਸ਼ੁਰੂਆਤ ਹੈ, ਆਸ਼ੀਰਵਾਦ ਲੈ ਲੈਣਾ ਚਾਹੀਦਾ ਹੈ। ਜਦੋਂ ਆਸ਼ੀਰਵਾਦ ਲੈਣ ਪਹੁੰਚੇ ਤਾਂ ਪਤਾ ਲੱਗਿਆ ਕੁੰਬਲ ਦਾਸ ਜੀ ਨੇ ਆਪਣੀ ਕਬਰ ਆਪ ਖੋਦੀ ਹੋਈ ਹੈ ਤੇ ਉਹਦੇ 'ਚ ਹੁਣ ਉਹ ਸਮਾਧੀ ਲੈਣ ਜਾ ਰਹੇ ਨੇ। ਸਮਾਧੀ ਲੈਣ ਤੋਂ ਪਹਿਲਾਂ ਉਹਨਾਂ ਨੇ ਪ੍ਰਸ਼ਾਦ ਤਿਆਰ ਕੀਤਾ ਹੈ, ਸਾਰਿਆਂ ਨੂੰ ਪ੍ਰਸ਼ਾਦ ਵੰਡ ਰਹੇ ਆ, ਇੱਕ ਨੂੰ, ਦੋ ਨੂੰ, ਤਿੰਨ ਨੂੰ, ਚਾਰ ਨੂੰ, ਜਿੰਨੇ ਲੋਕ ਖੜੇ ਸੀਗੇ ਸਾਰਿਆਂ ਨੂੰ ਪ੍ਰਸ਼ਾਦ ਦਿੱਤਾ। ਲੈਣ ਵਾਲਿਆਂ 'ਚ ਲਾਲ ਜੀ ਵੀ ਸੀਗੇ, ਉਹਨਾਂ ਨੇ ਵੀ ਪ੍ਰਸ਼ਾਦ ਲੈ ਲਿਆ। ਪ੍ਰਸ਼ਾਦ ਲੈਣ ਤੋਂ ਬਾਅਦ ਹੁਣ ਦੇਣ ਵਾਲੇ ਦੇ ਕੋਲ ਪ੍ਰਸ਼ਾਦ ਨਹੀਂ ਬਚਾ, ਲੈਣ ਵਾਲਿਆਂ ਨੂੰ ਸਾਰਿਆਂ ਨੂੰ ਮਿਲ ਗਿਆ। ਉਹਨਾਂ ਨੇ ਆਪ ਦੀ ਕਬਰ, ਆਪ ਦੀ ਸਮਾਧੀ ਦੇ ਅੰਦਰ ਜਾ ਕੇ ਫੇਰ ਆਵਾਜ਼ ਲਗਾਈ, ਕੋਈ ਹੋਰ ਹੈ ਲੈਣ ਵਾਲਾ? ਹੁਣ ਦੇਖਣ ਵਾਲੇ ਕਹਿੰਦੇ ਆ ਬਈ ਹੁਣ ਜਦੋਂ ਜਾਣ ਦਾ ਸਮਾਂ ਆ ਗਿਆ, ਆਪ ਦੀ ਮੌਤ ਆਪ ਚੂਜ਼ ਕਰ ਲਈ, ਆਪਣਾ ਜਾਣਾ ਕਬੂਲ ਕਰ ਲਿਆ। ਜਾਣਾ ਤਾਂ ਇਨਸਾਨ ਉਦੋਂ ਵੀ ਨਹੀਂ ਕਬੂਲ ਕਰਦਾ ਜਦੋਂ ਸਰੀਰ ਵਿੱਚ ਕੀੜੇ ਪੈ ਜਾਣ, ਜਾਣਾ ਉਦੋਂ ਵੀ ਨਹੀਂ ਕਬੂਲ ਕਰਦਾ ਜਦੋਂ ਡਾਕਟਰ ਕਹਿ ਦਿੰਦੇ ਆ ਬਈ ਅੱਜ ਕੈਂਸਰ ਦੀ ਲਾਸਟ ਸਟੇਜ ਹੈ, ਦਿਨ ਥੋੜ੍ਹੇ ਰਹਿ ਗਏ। ਤੇ ਜਿਹਨੇ ਗੱਲ ਫਿਰ ਉਹੀ ਹੈ, ਜਿਹਨੇ ਜਿਉਂਦਿਆਂ ਜੀ ਮੌਤ ਕਬੂਲ ਕਰ ਲਈ, ਜਿਹੜੀ ਚੀਜ਼ ਗੁਰਬਾਣੀ ਕਹਿੰਦੀ ਹੈ, ਜਿਹਨੇ ਕਬੂਲ ਕਰ ਲਿਆ ਵੀ ਹੁਣ ਸੀਸ ਭੇਟ ਕਰਨਾ ਹੈ, ਜਿਹਨੇ ਕਬੂਲ ਕਰ ਲਿਆ ਸੀ ਹੁਣ ਜਾਣਾ, ਹੁਣ ਉਹ ਫੇਰ ਖੜਾ ਹੈ, ਹੁਣ ਉਹ ਫੇਰ ਆਵਾਜ਼ ਮਾਰਦਾ ਹੈ, ਉਹ ਕਹਿੰਦਾ ਕੋਈ ਹੋਰ ਹੈ ਲੈਣ ਵਾਲਾ? ਲੋਕ ਸੋਚਦੇ ਨੇ ਦੇਣ ਨੂੰ ਤਾਂ ਹੁਣ ਕੁਝ ਬਚਿਆ ਨਹੀਂ ਹੈ, ਆਵਾਜ਼ ਕਾਹਨੂੰ ਮਾਰਦਾ ਹੈ? ਬਟ ਉਹ ਜਿਹੜੀ ਆਵਾਜ਼ ਸੀਗੀ ਉਹ ਲਾਲ ਜੀ ਦੇ ਖਾਲੀ ਭਾਂਡੇ ਤੱਕ ਪਹੁੰਚ ਚੁੱਕੀ ਸੀਗੀ ਕਿ ਜਿਹੜਾ ਪ੍ਰਸ਼ਾਦ ਮਿਲਣਾ ਸੀਗਾ ਉਹ ਹਜੇ ਮਿਲਿਆ ਨਹੀਂ, ਪ੍ਰਸ਼ਾਦ ਲਈ ਆਵਾਜ਼ ਤਾਂ ਹੁਣ ਮਾਰੀ ਜਾ ਰਹੀ ਹੈ। ਆਪ ਦਾ ਪੱਲੂ ਕਬਰ ਦੇ ਬਾਹਰ ਵਿਛਾ ਕੇ ਲਾਲ ਜੀ ਦੀਆਂ ਅੱਖਾਂ 'ਚ ਪਾਣੀ ਸੀਗਾ ਤੇ ਆਵਾਜ਼ ਇਹ ਸੀਗੀ ਕਿ ਜੀ ਹਾਂ, ਮੈਂ ਹੈਗਾ ਲੈਣ ਵਾਲਾ।
ਫਿਰ ਜਿਹਨੂੰ ਆਪਾਂ ਕਹਿੰਦੇ ਹਾਂ ਜੋਤ ਦਾ ਟਰਾਂਸਫਰ ਹੋਣਾ, ਕੁੰਬਲ ਦਾਸ ਜੀ ਦੀ ਜਿਹੜੀ ਉਹ ਜੋਤ ਸੀਗੀ ਉਹ ਲਾਲ ਜੀ 'ਚ ਸਮਾ ਗਈ। ਇਹੀ ਹੋਇਆ ਸੀਗਾ ਜਦੋਂ ਮਹਾਕਸ਼ਯਪ ਦੇ ਨਾਲ ਨਾਲ ਹਜ਼ਾਰਾਂ ਹੀ ਲੋਕ ਬੁੱਧ ਦਾ ਇੱਕ ਪ੍ਰਵਚਨ ਸੁਣਨ ਆਏ ਸੀ। ਹਜ਼ਾਰਾਂ ਲੋਕ ਬੈਠੇ ਨੇ ਤੇ ਬੁੱਧ ਨੇ ਪ੍ਰਵਚਨ ਨਹੀਂ ਕੀਤਾ, ਹੱਥਾਂ 'ਚ ਫੂਲ ਲੈ ਕੇ ਬੈਠੇ ਰਹੇ। ਸਵੇਰ ਬੀਤੀ, ਦੁਪਹਿਰ ਬੀਤੀ, ਸ਼ਾਮ ਬੀਤੀ, ਸਾਰੇ ਲੋਕ ਕਹਿ ਰਹੇ ਨੇ ਬਈ ਬੁੱਧ ਨੂੰ ਹੋਇਆ ਕੀ, ਕਿਆ ਇਹਦੇ ਕੋਲ ਕਹਿਣ ਨੂੰ ਕੁਝ ਬਚਿਆ ਨਹੀਂ। ਇੰਨੇ ਨੂੰ ਮਹਾਕਸ਼ਯਪ ਜ਼ੋਰ-ਜ਼ੋਰ ਦੀ ਹੱਸਣ ਲੱਗ ਗਏ। ਤਾਂ ਬੁੱਧ ਨੇ ਕਿਹਾ, ਜੋ ਕੁਝ ਮੈਂ ਕਹਿ ਕੇ ਦੇ ਸਕਦਾ ਸੀ ਉਹ ਇਹਨਾਂ ਲੋਕਾਂ ਨੂੰ ਦੇ ਚੁੱਕਿਆ, ਜੋ ਮੇਰੇ ਮੌਨ ਚੋਂ ਮਿਲ ਸਕਦਾ ਹੈ ਉਹ ਮਹਾਕਸ਼ਯਪ ਨੂੰ ਦੇਣਾ, ਤੇ ਫੂਲ ਉਹਦੇ ਵੱਲ ਨੂੰ ਸਿੱਟ ਤੇ। ਬਟ ਕੁੰਬਲ ਦਾਸ ਜੀ ਦੇ ਕੇਸ 'ਚ ਨਾ ਕੋਈ ਸੰਗੀਤ ਸੀਗਾ, ਨਾ ਕੋਈ ਫੁੱਲ ਸੀਗੇ, ਨਾ ਕੋਈ ਵਿਚਾਰ ਸੀਗਾ, ਸੀਗੀ ਤਾਂ ਇੱਕ ਜੋਤ ਜਿਹੜੀ ਲਾਲ ਜੀ 'ਚ ਹੁਣ ਆ ਚੁੱਕੀ ਸੀ। ਲੋਕਾਂ ਨੇ ਕਿਹਾ ਹੁਣ ਹੁਣ ਕਹਿੰਦਾ ਜੀ ਹੁਣ ਬਿਰਾਗ ਹੈ। ਕਹਿੰਦੇ ਜੇ ਬਿਰਾਗ ਹੀ ਲੈਣਾ ਸੀ ਫਿਰ ਇਹ ਵਿਆਹ ਦਾ ਪਰਪੰਚ ਕਿਉਂ? ਫਿਰ ਇੱਕ ਗੱਲ ਕਹੀ ਕਿ ਲਿਖਿਆ ਕੋਈ ਮਿਟਾਇਆ ਨਹੀਂ ਜਾ ਸਕਦਾ, ਇਹ ਵੀ ਲਿਖਿਆ ਹੋਏਗਾ। ਉਹ ਵੀ ਬਿਰਾਗੀ, ਨਾਲ ਜਿਹੜੀ ਵਿਆਹ ਕੇ ਲਿਆਇਆ ਸੀ ਉਹ ਵੀ ਬਿਰਾਗੀ। ਮਕਸਦ ਹੈ ਕਿ ਤੁਹਾਡਾ ਭਾਂਡਾ ਸਾਫ਼ ਹੋਵੇ, ਖਾਲੀ ਹੋਵੇ, ਫੇਰ ਹੀ ਉਹਦੇ 'ਤੇ ਦੁੱਧ ਪਾਇਆ ਜਾ ਸਕਦਾ ਹੈ। ਇਹ ਸੀਗਾ ਪਹਿਲਾ ਚੈਪਟਰ, ਕੋਈ ਹੋਰ ਹੈ ਲੇਵਨਹਾਰਾ। ਗੱਲ ਕਰਦੇ ਹਾਂ ਦੂਜੇ ਦੀ। ਹੀਰ ਕਟੋਰਾ ਹੋ ਗਿਆ ਰੀਤਾ, ਜਿਹੜੀ ਇਹ ਕਹਾਣੀ ਹੈ ਨਾ, ਇਹਦੀ ਹੈ ਕਿ ਹੁਣ ਮਨ ਖਾਲੀ ਹੋ ਚੁੱਕਿਆ ਹੈ। ਹੁਣ ਮਨ ਖਾਲੀ ਹੋਣ ਦਾ ਮਤਲਬ ਹੈ ਮਨ 'ਚ ਅਹੰਕਾਰ ਦਾ ਨਾ ਹੋਣਾ। ਅਹੰਕਾਰ ਕਾਹਦਾ? ਅਹੰਕਾਰ ਗਿਆਨ ਦਾ, ਅਹੰਕਾਰ ਤਪ ਦਾ, ਅਹੰਕਾਰ ਮਾਇਆ ਦਾ, ਅਹੰਕਾਰ ਸਰੀਰ ਦਾ, ਕਿਸੇ ਵੀ ਚੀਜ਼ ਦਾ। ਦਰਅਸਲ ਸੰਨਿਆਸੀ ਵੀ ਦੋ ਤਰੀਕੇ ਦੇ ਨੇ। ਦਰਅਸਲ ਜਿਹੜਾ ਪਰਮਾਤਮਾ ਨੂੰ ਪਾਉਣ ਦਾ ਰਸਤਾ ਹੈ ਇਹ ਵੀ ਦੋ ਤਰੀਕੇ ਨਾਲ ਉਹਨੂੰ ਸਮਝੋ। ਇੱਕ ਤਾਂ ਫੋਰਸਫੁਲੀ ਹੈ ਕਿ ਤੁਸੀਂ ਕੋਸ਼ਿਸ਼ ਕਰਦੇ ਹੋ ਝੂਠ ਨਾ ਬੋਲੀਏ, ਤੁਸੀਂ ਕੋਸ਼ਿਸ਼ ਕਰਦੇ ਹੋ ਚੋਰੀ ਨਾ ਕਰੀਏ, ਤੁਸੀਂ ਕੋਸ਼ਿਸ਼ ਕਰਦੇ ਹੋ ਕ੍ਰੋਧ ਨਾ ਕਰੀਏ। ਇੱਕ ਹੈ ਸਹਿਜ ਭਾਵ ਦਾ ਗਿਆਨ ਹੋ ਜਾਣਾ। ਸਹਿਜ ਭਾਵ ਦਾ ਗਿਆਨ ਹੋ ਜਾਣਾ ਕਿ ਗਿਆਨ ਹੋ ਚੁੱਕਿਆ ਹੈ ਕਿ ਕੰਚਨ ਮਾਟੀ ਜਾਣੋ, ਅੰਜਨ ਮਾਹੇ ਨਿਰੰਜਨ ਰਹੀਏ, ਜੋਗ ਜੁਗਤ ਇੱਕ ਇਵ ਪਾਈਏ। ਜਦੋਂ ਇਹ ਗਿਆਨ ਹੋ ਗਿਆ ਨਾ ਕਿ ਜੋ ਕੁਛ ਹੈ ਇਹ ਮਿੱਟੀ ਹੈ, ਹੁਕਮ ਹੀ ਸਭ ਕੁਛ ਹੈ, ਪਰਮਾਤਮਾ ਦਾ ਹੁਕਮ ਹੀ ਸਾਰਾ ਕੁਛ ਹੈ। ਜਦੋਂ ਇਸ ਚੀਜ਼ ਦਾ ਗਿਆਨ ਹੋ ਗਿਆ ਤਾਂ ਉਹ ਜੋਤ ਜਲ ਗਈ। ਜਦੋਂ ਹੁਕਮ ਦੀ ਪਛਾਣ ਹੋ ਗਈ ਤਾਂ ਸਮਝੋ ਬਰਤਨ ਖਾਲੀ ਹੋ ਗਿਆ। ਜਿਵੇਂ ਭਾਈ ਲਹਿਣਾ ਜੀ ਦਾ ਹੋਇਆ ਸੀਗਾ। ਪਹਿਲਾਂ ਦੇਵੀ ਭਗਤੀ, ਦੇਵੀ ਉਪਾਸਕ, ਆਪ ਦੀ ਭਗਤੀ, ਆਪ ਦੀ ਯਾਤਰਾ ਦਾ ਬਹੁਤ ਮਾਣ ਸੀਗਾ। ਫਿਰ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇੱਕ ਹੁਕਮ ਦੇ ਅੰਦਰ ਮਖਮਲੀ ਵਸਤਰ ਕੀਚੜ ਤੋਂ ਸਨੇ ਹੋਏ ਸੀਗੇ, ਉੱਥੇ ਵੀ ਭੱਜਣ ਨੂੰ, ਉੱਧਰ ਵੀ ਡੁੱਬਣ ਨੂੰ ਕੋਈ ਦੋ ਮਿੰਟ ਨਾ ਲੱਗੇ। ਪਤਾ ਲੱਗ ਗਿਆ ਮਨ ਖਾਲੀ ਹੋ ਗਿਆ, ਉਦੋਂ ਹੀ ਜੋਤ ਟਰਾਂਸਫਰ ਹੋ ਗਈ। ਉਦੋਂ ਹੀ ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਜੀ ਮਹਾਰਾਜ ਬਣ ਗਏ। ਇੱਦਾਂ ਦੀ ਇੱਕ ਕਹਾਣੀ ਹੈ, ਬਹੁਤ ਸਮੇਂ ਪਹਿਲਾਂ ਇੱਕ ਵਿਅਕਤੀ ਸੀਗਾ, ਉਹਦਾ ਨਾਂ ਸੀਗਾ ਰਾਂਕਾ। ਰਾਂਕਾ ਬਹੁਤ ਗ੍ਰਹਸਥ ਸੰਨਿਆਸੀ ਸੀ, ਆਪਣੇ ਆਪ ਨੂੰ ਬਹੁਤ ਸੀਮਿਤ ਤੇ ਨਿਯਮਿਤ ਰੱਖਿਆ ਹੋਇਆ ਸੀਗਾ। ਵਾਈਫ ਵੀ ਸੀਗੀ, ਪਤਨੀ ਦਾ ਨਾਂ ਬਾਂਕਾ। ਉਹਦਾ ਨਾਂ ਬਾਂਕਾ ਕਿਉਂ ਹੋਇਆ ਹੋਣਾ? ਅੱਜ ਕੱਲ੍ਹ ਅਸੀਂ ਕਹਿੰਦੇ ਹਾਂ ਫਲਾਣਾ ਬੜਾ ਬਾਂਕਾ, ਫਲਾਣੀ ਕੁੜੀ ਬੜੀ ਬਾਂਕੀ, ਫਲਾਣਾ ਮੁੰਡਾ ਬੜਾ ਬਾਂਕਾ। ਤਾਂ ਬਾਂਕਾ ਮਤਲਬ ਉਸ ਤੋਂ ਉੱਤੇ ਕੁਛ ਨਹੀਂ। ਉਹ ਸੀਗੀ ਗਿਆਨ ਦੀ ਮੂਰਤੀ, ਉਹ ਸੀਗੀ ਸਹਿਜ ਸੰਨਿਆਸੀ। ਰਾਂਕਾ ਸੀਗਾ ਫੋਰਸਫੁਲ ਸੰਨਿਆਸੀ, ਆਪਣੇ ਆਪ ਨੂੰ ਮਾੜੀਆਂ ਚੀਜ਼ਾਂ ਤੋਂ ਬਚਾ ਕੇ ਰੱਖਣ ਵਾਲਾ ਬੰਦਾ। ਕਹਾਣੀ ਹੰਸਾ ਤੋਂ ਮੋਤੀ ਚੁਗੇ ਤੋਂ ਹੈ। ਅਸੀਂ ਨਾ ਹੰਸ ਨੂੰ ਵੀ ਜਿਹੜਾ ਇਮੇਜਿਨ ਕਰਦੇ ਹਾਂ, ਉਹ ਮਾਨਸਰੋਵਰ 'ਚ ਇਮੇਜਿਨ ਕਰਦੇ ਹਾਂ ਕਿ ਉੱਥੋਂ ਮੋਤੀ ਚੁਗਦਾ ਹੈ, ਉਹ ਪੱਥਰਾਂ 'ਚੋਂ ਵੀ ਮੋਤੀ ਚੁਗਦਾ ਹੈ। ਤਾਂ ਕਿਵੇਂ ਚੁਗਦਾ ਹੈ? ਜਦੋਂ ਰਾਂਕਾ ਤੇ ਬਾਂਕਾ ਦੀ ਜਿਹੜੀ ਗ੍ਰਸਤ ਸੀਗੀ ਉਹ ਲੱਕੜ ਨਾਲ ਚੱਲਦੀ ਸੀਗੀ। ਰੋਜ਼ ਜਾਣਾ, ਥੋੜੀ ਲੱਕੜ ਤੋੜਨਾ, ਥੋੜੀ ਵੇਚ ਦੇਣਾ, ਥੋੜੀ ਆਪਦੇ ਘਰੇ ਬਾਲਣ ਲਈ ਲਿਆਣਾ, ਜਿੰਨੀ ਵੇਚੀ ਉਹਦਾ ਅਨਾਜ ਲਿਆਣਾ, ਰੋਜ਼ ਖਾ ਲੈਣਾ। ਇੱਦਾਂ ਉਹਨਾਂ ਦੀ ਜ਼ਿੰਦਗੀ ਦੀ ਰੂਟੀਨ ਚੱਲਦੀ ਸੀ। ਚਲਦੇ ਚਲਦੇ ਥੋੜੇ ਕੁ ਦਿਨ ਬਾਅਦ ਇਦਾਂ ਦਾ ਸਮਾਂ ਆਇਆ ਬਈ ਤਿੰਨ ਦਿਨ ਲਗਾਤਾਰ ਬਾਰਿਸ਼ ਹੋਈ। ਤਿੰਨ ਦਿਨ ਬਾਰਿਸ਼ ਹੋਈ, ਲੱਕੜ ਕੋਈ ਮਿਲੇ ਨਾ। ਲੱਕੜ ਨਾ ਮਿਲੇ ਤਾਂ ਜੀਵਨ ਜਾਂਚ ਕਿਵੇਂ ਚੱਲੇ? ਰੋਜ਼ ਕਮਾਣਾ ਸੀਗਾ, ਰੋਜ਼ ਖਾਣਾ ਸੀਗਾ। ਤਿੰਨ ਦਿਨ ਦੇ ਫਾਕੇ ਕੱਢ ਲਏ। ਫਾਕੇ ਕੱਢਣ ਤੋਂ ਬਾਅਦ ਫੇਰ ਧੁੱਪ ਖਿੜੀ, ਫੇਰ ਮੌਕਾ ਮਿਲਿਆ, ਚਲੋ ਅੱਜ ਤਿੰਨ ਦਿਨਾਂ ਤੋਂ ਬਾਅਦ ਸ਼ਾਇਦ ਰੋਟੀ ਨਸੀਬ ਹੋਏ। ਹੁਣ ਜਿਹੜੀ ਇਮਾਨਦਾਰੀ ਹੈ ਨਾ, ਉਹ ਲੈਕ ਆਫ ਅਪੋਰਚੁਨਿਟੀ ਨਹੀਂ ਹੈ, ਉਹ ਇਮਾਨਦਾਰੀ ਸਹਿਜ ਭਾਵ ਹੈ, ਇਮਾਨਦਾਰ ਹੋ ਜਾਣਾ। ਜਿਹੜੀ ਚੀਜ਼ ਅਸੀਂ ਕਹਿੰਦੇ ਆ ਵੀ ਕੰਚਨ ਮਾਟੀ ਏਕ ਸਮਾਨ ਹੋ ਜਾਣਾ, ਬਈ ਫੇਰ ਇਮਾਨਦਾਰੀ ਇਮਾਨਦਾਰੀ ਹੁੰਦੀ ਹੈ, ਮਾਇਆ ਦੇਖ ਕੇ ਡੋਲਦੀ ਨਹੀਂ। ਦੋਨੋਂ ਜਣੇ ਜੰਗਲ ਵੱਲ ਨੂੰ ਜਾ ਰਹੇ ਸੀਗੇ। ਖੈਰ ਅਸੀਂ ਕਹਾਣੀ ਨੂੰ ਅੱਗੇ ਵਧਾਉਂਦੇ ਹਾਂ। ਪਤਨੀ ਬਾਂਕਾ ਪਿੱਛੇ, ਰਾਂਕਾ ਅੱਗੇ ਅੱਗੇ ਚੱਲੇ ਹੋਏ ਨੇ। ਇੰਨੇ ਨੂੰ ਉੱਥੋਂ ਇੱਕ ਘੋੜਸਵਾਰ ਲੰਘਦਾ ਹੈ। ਲੱਕੜ ਦੀ ਤਾਂ ਤਲਾਸ਼ ਹੈ ਹੀ ਹੈ। ਅੱਗੇ ਜਾ ਕੇ ਰਾਂਕਾ ਨੂੰ ਵਿੱਚ ਗਿਰੀ ਹੋਈ ਸੋਨੇ ਦੀ ਅਸ਼ਰਫੀਆਂ ਦੀ ਇੱਕ ਥੈਲੀ ਮਿਲਦੀ ਹੈ। ਉਹ ਦੇਖਦਾ ਹੈ ਥੈਲੀ, ਪਰ ਸੰਯਮਿਤ ਸੰਨਿਆਸੀ, ਗ੍ਰਹਸਥ ਸੰਨਿਆਸੀ ਆਪ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਬਈ ਮੈਂ ਇਹ ਸੋਨਾ ਨਾ ਚੱਕਾਂ। ਫਿਰ ਖਿਆਲ ਆਇਆ ਪਿੱਛੇ ਮੇਰੀ ਵਾਈਫ ਆ ਰਹੀ ਹੈ, ਔਰਤ ਹੈ, ਦਿਮਾਗ ਦਾ ਕੀ ਪਤਾ, ਨਾਰੀ ਨਰਕ ਦਾ ਦੁਆਰ। ਉਹਨੂੰ ਕਿਤੇ ਇਹਦੇ ਤੇ ਮੋਹ ਆ ਗਿਆ, ਪੇਟ ਖਾਲੀ ਹੈ, ਉਹਨੇ ਚੱਕ ਲਿਆ, ਸਾਰੀ ਪੂਜਾ ਸਾਰੀ ਤਪੱਸਿਆ ਵਿਅਰਥ ਹੋ ਜਾਏਗੀ। ਇਦਾਂ ਕਰਦਾ ਇਹਨੂੰ ਚੱਕ ਲੈਣਾ, ਅੱਗੇ ਜਾ ਕੇ ਮਿੱਟੀ 'ਚ ਦਬਾ ਦੂੰਗਾ ਤਾਂ ਕਿ ਉਹਦੀ ਨਜ਼ਰ ਨਾ ਪਏ, ਲੈ ਕੇ ਤਾਂ ਮੈਂ ਵੀ ਨਹੀਂ ਜਾਂਦਾ। ਕਦੇ ਖਿਆਲ ਆਏ ਬੜੇ ਦਿਨ ਦੀ ਭੁੱਖ ਹੈ, ਸਰੀਰ ਬੁੱਢਾ ਹੋਈ ਜਾ ਰਿਹਾ ਜੀ, ਹੋ ਸਕਦਾ ਹੈ ਅਗਲੇ ਇੱਕ ਸਮੇਂ ਵਾਸਤੇ ਪਰਮਾਤਮਾ ਨੇ ਆਪ ਹੀ ਰਿਜ਼ਕ ਭੇਜਿਆ ਹੋਵੇ, ਇੰਨੀ ਤਪੱਸਿਆ ਹੋ ਚੁੱਕੀ ਹੈ ਬਈ ਹੁਣ ਅੱਗੇ ਲੱਕੜੀ ਵੀ ਨਹੀਂ ਕੱਟੀ ਜਾਣੀ, ਤੇਰੀ ਰੋਟੀ ਦੀ ਮੈਂ ਕਿਹੜਾ ਚੋਰੀ ਕਰਦਾ। ਇਹ ਸੋਚਦੇ ਸੋਚਦੇ ਥੈਲੀ ਚੱਕੀ।
ਚੱਕਦਿਆਂ ਹੀ ਉਹ ਤਪੱਸਿਆ ਫੇਰ ਜਾਗਰਤ ਹੋਈ ਬਈ ਇਹ ਘਰੇ ਨਹੀਂ ਲੈ ਕੇ ਜਾਣੀ, ਬਸ ਇੰਨਾ ਕਰਦਾ ਇਸ ਜਨਾਨੀ ਤੋਂ ਬਚਾ ਲੈਣਾ, ਇੱਥੇ ਹੀ ਦੱਬ ਦੇਣਾ, ਜੇ ਕਦੇ ਲੋੜ ਪਏਗੀ ਫੇਰ ਦੇਖਾਂਗੇ, ਹਜੇ ਘਰ ਲੈ ਕੇ ਜਾਣ ਦੀ ਲੋੜ ਨਹੀਂ ਹੈ, ਲੱਕੜ ਸੁੱਕੀ ਮਿਲਦੀ ਹੈ, ਉਹੀ ਲੈ ਕੇ ਚੱਲਦੇ ਹਾਂ। ਖੱਡਾ ਖੋਦਿਆ ਜੀ ਦਬਾ ਦਬ, ਵਿੱਚ ਸੋਨਾ ਪਾਤਾ। ਜਦੋਂ ਪਾ ਕੇ ਮਿੱਟੀ ਦੀ ਲਾਸਟ ਪਰਤ ਚੜਾਉਣ ਲੱਗਿਆ ਸੀ, ਦੱਬਣ ਲੱਗਿਆ ਸੀ, ਇੰਨੇ ਨੂੰ ਬਾਂਕਾ ਉਹਦੇ ਕੋਲ ਆ ਗਈ। ਉਹਨੇ ਸਵਾਲ ਕੀਤਾ, ਕਰਦੇ ਕੀ ਆ ਤੁਸੀਂ? ਹੁਣ ਦੂਜੀ ਕਸਮ ਇਹ ਸੀ ਝੂਠ ਬੋਲਣਾ ਨਹੀਂ ਜ਼ਿੰਦਗੀ 'ਚ। ਪਹਿਲਾਂ ਤਾਂ ਕਹਿਣ ਲੱਗਿਆ ਸੱਪ ਮਰ ਗਿਆ ਸੀ, ਦੱਬਿਆ, ਕਿਸੇ ਨੂੰ ਕੱਟ ਨਾ ਜੇ, ਜਿਉਂਦਾ ਨਾ ਹੋਵੇ, ਪਰ ਜੇ ਝੂਠ ਬੋਲੂੰਗਾ ਫੇਰ ਵੀ ਤਪੱਸਿਆ ਖਰਾਬ ਹੁੰਦੀ ਆ, ਫਿਰ ਕਰਾਂ ਕੀ? ਫਿਰ ਕੀਤਾ ਇਹ ਕਿ ਉਹਨੂੰ ਸੱਚ ਦੱਸਤਾ ਕਿ ਸੋਨੇ ਦੀਆਂ ਅਸ਼ਰਫੀਆਂ ਮਿਲੀਆਂ ਸੀਗੀਆਂ, ਮੈਨੂੰ ਲੱਗਿਆ ਕਿਤੇ ਤੇਰਾ ਈਮਾਨ ਸੋਨੇ ਨੂੰ ਦੇਖ ਕੇ ਨਾ ਡੋਲ ਜੇ, ਤਾਂ ਮੈਂ ਜ਼ਮੀਨ 'ਚ ਦੱਬਤੀਆਂ। ਕਹਿੰਦੀ ਇਹ ਕਿਹੜਾ ਖੇਡ ਕਰ ਰਹੇ ਹੋ, ਮਿੱਟੀ ਵਿੱਚ ਮਿੱਟੀ ਦੱਬੀ ਜਾਂਦੇ ਹੋ, ਹਜੇ ਵੀ ਸੋਨੇ ਤੇ ਮਿੱਟੀ 'ਚ ਫਰਕ ਦਿਖਾਈ ਦਿੰਦਾ ਹੈ। ਫਿਰ ਹਜੇ ਭਾਂਡਾ ਖਾਲੀ ਨਹੀਂ ਹੋਇਆ। ਬਸ ਇਹ ਕਹਿਣ ਦੀ ਲੋੜ ਸੀ। ਫਿਰ ਰਾਂਕਾ ਤੇ ਬਾਂਕਾ 'ਚ ਫਰਕ ਨਹੀਂ ਰਿਹਾ, ਫਿਰ ਰਾਂਕਾ ਵੀ ਬਾਂਕਾ ਹੋ ਗਿਆ ਤੇ ਹੀਰਾ ਫਿਰ ਜਿਹੜਾ ਭਾਂਡਾ ਸੀਗਾ ਉਹ ਖਾਲੀ ਹੋ ਗਿਆ। ਗੱਲ ਕਰਦੇ ਹਾਂ ਤੀਜੇ ਚੈਪਟਰ ਦੀ। ਤੀਸਰਾ ਚੈਪਟਰ ਹੈ ਅਮੀ ਤੋਂ ਕੁਛ ਨਹੀਂ, ਕਹਿਣ ਦਾ ਭਾਵ ਕਿ ਮੈਂ ਕੁਛ ਵੀ ਨਹੀਂ ਆ। ਜਦੋਂ ਇਸ ਚੀਜ਼ ਦਾ ਅਹਿਸਾਸ ਹੁੰਦਾ ਹੈ ਨਾ ਕਿ ਮੈਂ ਕੁਛ ਨਹੀਂ ਆ, ਫਿਰ ਇਸ ਚੀਜ਼ ਦਾ ਵੀ ਅਹਿਸਾਸ ਹੋ ਜਾਂਦਾ ਹੈ ਕਿ ਸਾਹਮਣੇ ਵਾਲਾ ਵੀ ਕੁਛ ਨਹੀਂ ਹੈ। ਜੋ ਮੇਰੇ ਅੰਦਰ ਅੰਸ਼ ਹੈ ਉਹੀ ਸਾਹਮਣੇ ਵਾਲੇ ਦੇ ਅੰਦਰ ਅੰਸ਼ ਹੈ, ਉਹੀ ਪਰਮਾਤਮਾ ਦਾ ਅੰਸ਼ ਹੈ, ਦੂਸਰੀ ਕੋਈ ਚੀਜ਼ ਹੈ ਹੀ ਨਹੀਂ। ਫਿਰ ਨਾ ਕੋਈ ਬੈਰੀ, ਨਾ ਕੋ ਬੈਰੀ ਨਾ ਹੀ ਬੇਗਾਨਾ, ਫਿਰ ਸਭ ਕੁਝ ਸਗਲ ਸੰਤ ਤੁਮ ਤੇ ਬਣਿਆਈ, ਸਾਰਾ ਕੁਝ ਫਿਰ ਤੁਮ ਹੋ ਜਾਂਦਾ ਹੈ। ਇਹੀ ਹੋਇਆ ਸੀਗਾ ਭਾਈ ਕਨ੍ਹਈਆ ਜੀ ਦੇ ਨਾਲ। ਜਦੋਂ ਮਹਾਰਾਜ ਨੂੰ ਸ਼ਿਕਾਇਤ ਕੀਤੀ ਗਈ ਕਿ ਮਹਾਰਾਜ ਅਸੀਂ ਮੁਗਲਾਂ ਦੇ ਨਾਲ ਲੜਦੇ ਹਾਂ, ਉਹਨਾਂ ਨੂੰ ਢਾਂਦੇ ਹਾਂ, ਤੇ ਭਾਈ ਕਨ੍ਹਈਆ ਜੀ ਜਾ ਕੇ ਉਹਨਾਂ ਦੀ ਦਵਾਈ ਦਾਰੂ ਪਾਣੀ ਕਰਕੇ ਉਹਨਾਂ ਨੂੰ ਫੇਰ ਤਗੜਾ ਕਰ ਦਿੰਦੇ ਆ। ਤੇ ਜਦੋਂ ਮਹਾਰਾਜ ਨੇ ਭਾਈ ਕਨ੍ਹਈਆ ਜੀ ਨੂੰ ਬੁਲਾਇਆ, ਪੁੱਛਿਆ ਬਈ ਇਹ ਕਿਆ ਸਹੀ ਹੈ? ਉਹਨਾਂ ਦਾ ਕਹਿਣਾ ਸੀਗਾ ਮਹਾਰਾਜ ਮੈਂ ਤਾਂ ਕਿਸੇ ਨੂੰ ਵੀ ਨਹੀਂ ਕਰਦਾ, ਮੈਂ ਤਾਂ ਸਿਰਫ ਤੁਹਾਨੂੰ ਦੇਖਦਾ ਤੇ ਮੈਂ ਕਰਨ ਵਾਲਾ ਵੀ ਨਹੀਂ ਹੈਗਾ, ਸਭ ਕੁਝ ਤੁਸੀਂ ਆਪ ਕਰਾਉਂਦੇ ਹੋ। ਇਹ ਹੁੰਦਾ ਹੈ ਬਈ ਆਪ ਦੀ ਮੈਂ ਦਾ ਖਤਮ ਹੋ ਜਾਣਾ। ਇੱਕ ਨਾ ਬੌਧ ਸੰਤ ਹੋਏ ਨੇ ਚੌਂਗਸੂ, ਉਹ ਇੱਕ ਵਾਰ ਕਿਸੇ ਕਬਰਿਸਤਾਨ ਤੋਂ ਲੰਘ ਰਹੇ ਸੀਗੇ। ਕਿਹਾ ਜਾਂਦਾ ਹੈ ਬਈ ਜਾਂਦੇ ਜਾਂਦੇ ਉਹਨਾਂ ਦੀ ਜਿਹੜੀ ਇੱਕ ਪੈਰ ਦੀ ਠੋਕਰ ਹੈ ਇੱਕ ਨਰ ਕੰਕਾਲ ਖੋਪੜੀ ਨੂੰ ਲੱਗ ਗਈ। ਉਹ ਬਹੁਤ ਦੇਰ ਤੱਕ ਖੜੇ ਖੋਪੜੀ ਨੂੰ ਦੇਖਦੇ ਰਹੇ। ਫਿਰ ਲੋਕਾਂ ਨੂੰ ਲੱਗਿਆ ਕਿ ਯਾਰ ਇਹ ਪਾਗਲ ਹੋ ਗਿਆ। ਦਰਅਸਲ ਮਸਤ ਲੋਕ, ਖਾਲੀ ਲੋਕ, ਪਰਮਾਤਮਾ ਨੂੰ ਪ੍ਰਵਾਨ ਲੋਕ ਪਾਗਲ ਹੀ ਹੁੰਦੇ ਆ।
ਬਹੁਤ ਦੇਰ ਤੱਕ ਦੇਖਦੇ ਰਹੇ, ਦੇਖਦੇ ਰਹੇ, ਹੱਸਦੇ ਰਹੇ, ਹੱਸ ਕੇ ਖੋਪੜੀ ਨੂੰ ਉਠਾ ਲਿਆ ਤੇ ਆਪਣੇ ਗਲ 'ਚ ਪਾ ਕੇ ਚੱਲ ਪਏ। ਚਲਦੇ ਚਲਦੇ ਉਹ ਖੋਪੜੀ ਨੂੰ ਕਹਿੰਦੇ ਆ ਬਈ ਮੈਨੂੰ ਮਾਫ ਕਰਿਓ, ਮੇਰੇ ਤੋਂ ਬਹੁਤ ਬੜੀ ਗਲਤੀ ਹੋ ਗਈ, ਮੇਰਾ ਪੈਰ ਤੁਹਾਡੇ ਸਿਰ ਤੇ ਵੱਜ ਗਿਆ ਜਾ ਕੇ, ਮੈਨੂੰ ਮਾਫ ਕਰ ਦਿਓ। ਕਹਿੰਦੇ ਮੈਨੂੰ ਪਤਾ ਹੈ ਜਿਹੜੇ ਕਬਰਿਸਤਾਨ ਤੋਂ ਮੈਂ ਲੰਘ ਰਿਹਾ, ਇਹ ਬਹੁਤ ਇੱਥੇ ਰਾਜਾ ਮਹਾਰਾਜਾ ਬਹੁਤ ਬੜੇ ਬੜੇ ਵਪਾਰੀ ਲੋਕ ਦਫਨਾਏ ਜਾਂਦੇ ਸੀਗੇ, ਤਾਂ ਫੋਰ ਸ਼ੋਰ ਇਹ ਗੱਲ ਪੱਕੀ ਹੈ ਕਿ ਤੁਸੀਂ ਬਹੁਤ ਪਹੁੰਚੀ ਹੋਈ ਹਸਤੀ ਹੋਵੋਗੇ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਲੋਕ ਦੇਖ ਰਹੇ ਹੈ ਕਿ ਮਹਾਰਾਜ ਤੁਸੀਂ ਕਿਹਨੂੰ ਕਹਿ ਰਹੇ ਹੋ? ਕਹਿ ਰਹੇ ਜੇ ਇਹੀ ਖੋਪੜੀ ਜਿੰਦਾ ਹੁੰਦੀ, ਇਹੀ ਇਨਸਾਨ ਜਿੰਦਾ ਹੁੰਦਾ ਤਾਂ ਸ਼ਾਇਦ ਮੇਰਾ ਕਤਲ ਨਾ ਕਰਾ ਦਿੰਦਾ, ਇਹ ਰਾਜਾ ਮਹਾਰਾਜਾ ਦਾ ਕਬਰਿਸਤਾਨ ਹੈ, ਮੈਨੂੰ ਮਾਫ ਕਰ ਦਿਓ। ਥੋੜ੍ਹੇ ਕੁ ਦਿਨ ਬਾਅਦ ਕੋਈ ਭਾਣਾ ਵਰਤਿਆ, ਚੌਨ ਸਿੰਘ ਨੂੰ ਕੋਈ ਗਾਲਾਂ ਕੱਢਣ ਲੱਗ ਗਿਆ। ਜਦੋਂ ਗਾਲਾਂ ਕੱਢੀ ਜਾਏ ਉਹ ਫੇਰ ਖੋਪੜੀ ਨੂੰ ਦੇਖੇ ਤੇ ਉਹ ਬੰਦੇ ਨੂੰ ਫੇਰ ਕਹੇ ਮੈਨੂੰ ਮਾਫ ਕਰ ਦਿਓ, ਫੇਰ ਖੋਪੜੀ ਨੂੰ ਦੇਖੇ ਕਹੇ ਮੈਨੂੰ ਮਾਫ ਕਰ ਦਿਓ, ਫੇਰ ਬੰਦੇ ਨੂੰ ਦੇਖੇ ਕਹੇ ਮੈਨੂੰ ਮਾਫ ਕਰ ਦਿਓ। ਬੰਦਾ ਬੜਾ ਹੈਰਾਨ ਹੋਇਆ ਕਿ ਇਹ ਹੋ ਕੀ ਰਿਹਾ। ਉਹ ਕਹਿੰਦਾ ਜੇ ਅੱਜ ਤੋਂ ਪੰਜਾਹ ਸਾਲ ਸੌ ਸਾਲ ਬਾਅਦ ਮੈਨੂੰ ਕੋਈ ਗਾਲਾਂ ਕੱਢੇਗਾ ਤਾਂ ਵੀ ਤਾਂ ਮੈਂ ਕੁਛ ਨਹੀਂ ਕਰ ਪਾਊਂਗਾ, ਫਿਰ ਜੋ ਅੱਜ ਤੋਂ ਪੰਜਾਹ ਸਾਲ ਬਾਅਦ ਹੋਣਾ ਹੈ ਉਹ ਅੱਜ ਕਿਉਂ ਨਹੀਂ ਹੋ ਸਕਦਾ? ਅੰਤਤः ਹੋਣਾ ਤਾਂ ਮਿੱਟੀ ਨੇ ਮਿੱਟੀ ਹੈ। ਗਾਲ ਕਿਹਨੂੰ ਦੇ ਰਹੇ ਹੋ, ਕੋਸ ਕਿਹਨੂੰ ਰਹੇ ਹੋ, ਪ੍ਰਸ਼ੰਸਾ ਕਿਹਦੀ ਹੋ ਰਹੀ ਹੈ, ਬੁਰਾਈ ਕਿਹਦੀ ਹੋ ਰਹੀ ਹੈ, ਉਹ ਮੈਂ ਤਾਂ ਨਹੀਂ ਹੈਗਾ, ਤੇ ਗਾਲ ਵੀ ਫਿਰ ਮੈਨੂੰ ਨਹੀਂ ਪੈ ਰਹੀ ਹੈ। ਫਿਰ ਖੋਪੜੀ ਨੂੰ ਦੇਖ ਕੇ ਮੁਸਕਰਾਉਂਦੇ ਆ ਕਿ ਇਹਨੂੰ ਮਾਫ ਕਰ ਦਿਓ। ਇਹ ਹੈ ਜਦੋਂ ਆਪਣਾ ਆਪਾ ਮਰ ਜਾਂਦਾ ਹੈ, ਸਿਰਫ ਫਿਰ ਜੋ ਬਚਦਾ ਹੈ ਉਹੀ ਹੈ ਜਿਹੜਾ ਪਹਿਲਾ ਚੈਪਟਰ ਸੀਗਾ, ਖਾਲੀ ਭਾਂਡਾ, ਫਿਰ ਰੱਬ, ਫਿਰ ਜੋਤ, ਫਿਰ ਪ੍ਰਕਾਸ਼, ਫਿਰ ਉਹੀ ਬਚਦਾ ਹੈ। ਇਹ ਸੀਗਾ ਜੀ ਤੀਸਰਾ ਚੈਪਟਰ। ਅਗਲਾ ਜਿਹੜਾ ਚੈਪਟਰ ਹੈ ਉਹ ਇਹਦੇ ਨਾਲੋਂ ਵੀ ਇੰਟਰਸਟਿੰਗ ਹੈ, ਪਰ ਗੱਲ ਤਾਂ ਸਾਰੀ ਜਗ੍ਹਾ ਉਹੀ ਆਏਗੀ ਨਾ ਕਿ ਹੰਸਾ ਤੋਂ ਮੋਤੀ ਚੁਗੇ। ਇਹ ਚੁਗਣਾ ਕਿਨੇ ਹੈ, ਇਹ ਸਮਝ ਕਿਹਨੂੰ ਆਣਾ ਹੈ, ਇਹ ਉਤਰਨਾ ਕਿਹਦੇ ਅੰਦਰ ਹੈ, ਅਸਲ 'ਚ ਖਾਲੀ ਕਿਨੇ ਹੋਣਾ ਹੈ, ਭਾਂਡਾ ਕਿਹਦਾ ਸਾਫ਼ ਹੈ, ਕਿਹਦਾ ਭਾਂਡਾ ਤਿਆਰ ਹੈ। ਅਗਲਾ ਹੈ ਸਾਖਸ਼ੀ ਤੋਂ ਹਰਿਦੁਆਰ ਹੈ। ਇਹ ਵੀ ਬਹੁਤ ਸੋਹਣੀ ਗੱਲਬਾਤ ਹੈ। ਸਾਖਸ਼ੀ ਤੋਂ ਹਰਿਦੁਆਰ ਹੈ, ਇਹਦੇ ਲਈ ਨਾ ਬਹੁਤ ਵਧੀਆ ਵਿਆਖਿਆ ਗੁਰਬਾਣੀ 'ਚ ਇਹ ਹੈ ਕਿ ਕਾਹੇ ਰੇ ਮਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਕਿ ਹਰਿਦੁਆਰ, ਬਨ, ਸਰੋਵਰ, ਤੀਰਥ ਸਾਰੇ ਤੁਹਾਡੇ ਸਾਖਸ਼ੀ ਹੋਣ ਨਾਲ ਹੈ। ਜਿੱਥੇ ਤੁਸੀਂ ਮੌਜੂਦ ਹੋ ਉੱਥੇ ਹੀ ਤੁਹਾਡੇ ਲਈ ਤੀਰਥ ਬਣ ਜਾਏਗਾ ਜੇ ਤੁਸੀਂ ਪਰਮਾਤਮਾ ਨੂੰ ਸਾਖੀ ਮੰਨਦੇ ਹੋ। ਜੇ ਤੁਸੀਂ ਮੰਨਦੇ ਹੋ ਜਿੱਥੇ ਹੈਗੇ ਹੋ ਪਰਮਾਤਮਾ ਉੱਥੇ ਵੀ ਵਿਦਮਾਨ ਹੈ, ਤਾਂ ਫਿਰ ਤੁਸੀਂ ਸਾਖੀ ਹੈਗੇ ਹੋ ਉਸ ਪਰਮਾਤਮਾ ਦੇ। ਜੇ ਤੁਹਾਡੇ ਅੰਦਰਲਾ ਪਰਮਾਤਮਾ ਨਹੀਂ ਆਇਆ, ਭਾਂਡਾ ਖਾਲੀ ਨਹੀਂ ਹੋਇਆ, ਫਿਰ ਹਰਿਦੁਆਰ ਜਾ ਕੇ ਵੀ ਖਾਲੀ ਆਉਂਗੇ, ਗੁਰਦੁਆਰੇ ਜਾ ਕੇ ਵੀ ਖਾਲੀ ਆਉਂਗੇ, ਮੰਦਿਰ ਜਾ ਕੇ ਵੀ ਖਾਲੀ ਆਉਂਗੇ, ਭਰ ਕੇ ਨਹੀਂ ਆ ਸਕਦੇ। ਇਸ ਕਰਕੇ ਅਗਲਾ ਚੈਪਟਰ ਜਿਹੜਾ ਸੀਗਾ, ਚੌਥਾ ਚੈਪਟਰ, ਸਾਖੀ ਤੋਂ ਹਰਿਦੁਆਰ ਹੈ। ਅਗਲਾ ਜਿਹੜਾ ਚੈਪਟਰ ਹੈ ਨਾ, ਇਹਦਾ ਤਾਂ ਬਹੁਤ ਜ਼ਿਆਦਾ ਕੋਰ ਰਿਲੇਸ਼ਨ ਹੈ ਸਿੱਖੀਜ਼ਮ ਦੇ ਨਾਲ, ਉਹ ਹੈ ਮੇਰਾ ਵਿਦਰੋਹ। ਵਿਦਰੋਹ ਮਤਲਬ ਲੜਾਈ ਨਹੀਂ, ਵਿਦਰੋਹ ਮਤਲਬ ਵਿਚਾਰ ਦਾ ਵਿਦਰੋਹ। ਇਸ ਚੈਪਟਰ ਬਾਰੇ ਥੋੜ੍ਹਾ ਜਿਹਾ ਵਿਸਤਾਰ ਨਾਲ ਗੱਲ ਕਰਾਂਗੇ। ਗੁਰੂ ਨਾਨਕ ਦੇਵ ਜੀ ਦੇ ਸਮੇਂ ਜਦੋਂ ਹਰਿਦੁਆਰ ਉਦਾਸੀ ਦੇ ਟਾਈਮ ਮਹਾਰਾਜ ਨੇ ਸੂਰਜ ਨੂੰ ਜਲ ਦੇਣ ਦਾ ਵਿਰੋਧ ਕੀਤਾ ਸੀਗਾ ਨਾ, ਲੋਕਾਂ ਨੇ ਇਹਨੂੰ ਨਾ ਇਸ ਵਿਰੋਧ ਨੂੰ ਇਹ ਸਮਝ ਲਿਆ ਸੀਗਾ ਬਈ ਉਹ ਪਰੰਪਰਾ ਦਾ ਵਿਰੋਧ ਹੈ। ਉਹ ਹਰ ਉਸ ਪਰੰਪਰਾ ਦਾ ਵਿਰੋਧ ਸੀਗਾ ਜਿਹਦਾ ਪਰਮਾਤਮਾ ਦੇ ਰਸਤੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਤੇ ਉਸ ਚੀਜ਼ ਨੂੰ ਗਲਤ ਪੋਰਟਰੇ ਵੀ ਕਰ ਦਿੱਤਾ ਗਿਆ। ਬਟ ਉਹੀ ਚੀਜ਼ ਜਿਹੜਾ ਵਿਦਰੋਹ ਹੈ, ਜਿਹੜਾ Osho ਜਿਸ ਵਿਦਰੋਹ ਨੂੰ ਕਹਿ ਰਿਹਾ, ਉਹ ਹੈ ਕਿਸੇ ਵੀ ਐਸੀ ਮਾਨਤਾ ਦਾ ਵਿਦਰੋਹ ਜਿਹਦਾ ਸਿੱਧੇ ਤਰੀਕੇ ਨਾਲ ਤੁਹਾਡੇ ਅੰਤਰਮਨ ਨਾਲ ਲੈਣਾ ਦੇਣਾ ਨਾ ਹੋਵੇ, ਜਿਹਦਾ ਸਿੱਧੇ ਤਰੀਕੇ ਨਾਲ ਪਰਮਾਤਮਾ ਦੀ ਪ੍ਰਾਪਤੀ ਨਾਲ ਨਾ ਲੈਣਾ ਹੋ ਦੇਣਾ ਹੋਵੇ। ਜਿੱਦਾਂ ਉਹੀ ਵਿਦਰੋਹ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਪਹੁੰਚਦਾ ਤਾਂ ਉਹ ਕਹਿੰਦਾ ਹੈ ਵੀ ਭੈ ਕਾਹੂ ਕੋ ਦੇਤ ਨੈ ਨੈ ਪੈ ਮਾਨਤ ਆਨ। ਉਹ ਵੀ ਇਹ ਹੈ ਕਿ ਵਿਦਰੋਹ ਹੈ ਕਿਸੇ ਵੀ ਐਸੀ ਤਾਕਤ ਦੇ ਖਿਲਾਫ ਜਿਹੜੀ ਲੋਕਾਂ ਨੂੰ ਦਬਾਉਂਦੀ ਹੈ। ਵਿਦਰੋਹ ਹੈ ਕਿਸੇ ਐਸੀ ਪਰੰਪਰਾ ਦੇ ਖਿਲਾਫ ਜਿਹੜੀ ਪਰਮਾਤਮਾ ਦੇ ਰਸਤੇ ਨੂੰ ਹੋਰ ਔਖਾ ਬਣਾਉਂਦੀ ਹੈ। ਇਹੀ ਸਾਰੀਆਂ ਗੱਲਾਂ ਜਦੋਂ ਸੂਫੀ ਸੰਤ ਸਮਾਜ ਦੇ ਵੱਲੋਂ ਜਾਂਦੀ ਹੈ, ਬਾਬਾ ਬੁੱਲੇ ਸ਼ਾਹ ਜਾਂ ਕਬੀਰ ਜੀ ਵੱਲ ਨੂੰ ਜਾਂਦੀ ਹੈ, ਤਾਂ ਉਹ ਕਹਿੰਦੇ ਨੇ ਕਿ ਫਿਰ ਵਿਦਰੋਹ ਇਹ ਹੋਇਆ ਜਿਹਨੂੰ ਲੋਕਾਂ ਨੇ ਸਿਰਫ ਮੂਰਤੀ ਦਾ ਪੂਜਨ ਦਾ ਖੰਡਨ ਸਮਝ ਲਿਆ। ਜਦੋਂ ਉਹਨਾਂ ਨੇ ਕਿਹਾ ਬਈ ਪੱਥਰ ਪੂਜੇ ਰੱਬ ਮਿਲੇ ਤਾਂ ਮੈਂ ਤਾਂ ਮੈਂ ਪੂਜੂੰ ਪਹਾੜ। ਮੁੱਦਾ ਜੇ ਪਰਮਾਤਮਾ ਹਰ ਅੰਸ਼ 'ਚ ਹੈ ਤਾਂ ਮੂਰਤੀ 'ਚ ਵੀ ਹੈ, ਪਰ ਸਿਰਫ ਮੂਰਤੀ 'ਚ ਹੈ ਤਾਂ ਫਿਰ ਮੈਂ ਪਹਾੜ ਪੂਜ ਲੈਂਦਾ। ਅਸੀਂ ਨਾ ਤਰਕ ਤੇ ਕੁਤਰਕ ਦੇ ਵਿੱਚ ਦੀ ਬਹੁਤ ਮਹੀਨ ਲਾਈਨ ਨੂੰ ਨਾ ਸਮਝਦੇ ਹੋਏ ਬਹੁਤ ਬੜੀ ਨਾਸਮਝੀ ਕਰ ਬੈਠਦੇ ਹਾਂ। ਅਸੀਂ ਇਸ ਵਿਰੋਧ ਨੂੰ ਮੂਰਤੀ ਦਾ ਵਿਰੋਧ ਸਮਝ ਬੈਠ ਗਏ, ਬਲਕਿ ਜਿਹੜੇ ਮਹਾਂਪੁਰਸ਼ ਸੀਗੇ, ਜਿਹੜੀਆਂ ਰੱਬੀਆਂ ਰੂਹਾਂ ਸੀਗੀਆਂ, ਉਹਨਾਂ ਦਾ ਪਰਿਪੇਖ ਕਿਸੇ ਇੱਕ ਛੋਟੀ ਗੱਲ ਦੇ ਉੱਤੇ ਨਹੀਂ ਸੀਗਾ। ਉਹਨਾਂ ਦਾ ਜਿਹੜਾ ਵਿਸਤਾਰ ਸੀਗਾ ਉਹ ਬਹੁਤ ਵਿਸਤ੍ਰਿਤ ਸੀਗਾ। ਉਹਨਾਂ ਦੀ ਸੋਚ ਬਹੁਤ ਵਿਸਤ੍ਰਿਤ ਸੀਗੀ। ਉਹਨਾਂ ਦੀ ਸੋਚ ਇਹ ਸੀਗੀ ਕਿ ਸਾਖੀ ਭਾਵ ਹੋਣਾ ਜ਼ਰੂਰੀ ਹੈ। ਜੇ ਮੰਦਿਰ 'ਚ ਰੱਬ ਮੂਰਤੀ 'ਚ ਹੋ ਸਕਦਾ ਹੈ ਤਾਂ ਉਹੀ ਰੱਬ ਕਾਬੇ 'ਚ ਵੀ ਹੋ ਸਕਦਾ ਹੈ, ਉਹੀ ਗੁਰਦੁਆਰੇ 'ਚ ਵੀ ਹੋ ਸਕਦਾ ਹੈ। ਸਾਖੀ ਹੋਣਾ ਬਹੁਤ ਜ਼ਰੂਰੀ ਹੈ। Keep witnessing God in your sight, keep witnessing God everywhere. ਇਹ ਹੈ ਸਾਖੀ ਭਾਵ ਜੇ ਹੈ ਤਾਂ ਫਿਰ ਸਾਰੀ ਜਗ੍ਹਾ ਹਰਿਦੁਆਰ ਹੈ। ਚੱਲਦੇ ਹਾਂ ਹੁਣ ਅਗਲੇ ਚੈਪਟਰ ਵੱਲ।
ਕਿਤਾਬ ਹਾਲਾਂਕਿ ਤਕਰੀਬਨ ਤਿੰਨ ਹਜ਼ਾਰ ਕਿਤਾਬਾਂ ਨੇ, ਕੋਸ਼ਿਸ਼ ਕਰਾਂਗੇ ਦੋ ਤਿੰਨ ਸੌ ਚਾਰ ਸੌ ਕਿਤਾਬਾਂ ਦੇ ਬਾਰੇ ਡਿਟੇਲ 'ਚ ਗੱਲ ਕਰ ਸਕੀਏ। ਇਹਦੇ ਜਿਹੜੇ ਬਾਕੀ ਚੈਪਟਰ ਵੀ ਨੇ, ਉਹਨਾਂ ਦਾ ਸਾਰ ਵੀ ਇਹੀ ਹੈ, ਅਵਲ ਗਰੀਬੀ ਬਸੇ। ਅਸੀਂ ਵੀ ਇਹ ਕਹਿੰਦੇ ਹਾਂ ਕਿ ਪਰਮਾਤਮਾ ਮਨ 'ਚ ਗਰੀਬੀ ਵਸਾਏ ਸਾਡੇ। ਇਹੀ ਸਾਰੇ ਚੈਪਟਰ ਨੇ ਕਿ ਜਾਗਰਣ ਮੁਕਤੀ, ਸ਼ੂਨਯ ਹੋਣਾ ਸੂਤਰ, ਮੇਰੇ ਹਾਸੇ ਮੈਂ ਹਸੂਮ, ਆਪਣੀ ਮਸਤੀ 'ਚ ਮਗਨ ਰਹਿਣਾ, ਖਾਂਦਿਆਂ ਪੀਂਦਿਆਂ ਹੱਸੰਦਿਆਂ ਰੋਵੰਦਿਆਂ ਸੁਵੰਦਿਆਂ ਹਰ ਤਰੀਕੇ ਨਾਲ ਪਰਮਾਤਮਾ ਦੀ ਯਾਦ 'ਚ ਰਹਿਣਾ, ਭਾਂਡੇ ਨੂੰ ਖਾਲੀ ਕਰਨਾ, ਭਾਂਡੇ ਨੂੰ ਚਮਕਾਈ ਜਾਣਾ, ਉਹਦੇ ਬਹੁਤ ਜ਼ਿਆਦਾ ਸੂਤਰ ਨੇ, ਉਹਦੀ ਬਹੁਤ ਜ਼ਿਆਦਾ ਪ੍ਰੈਕਟਿਸ ਹੈ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਸੀਗੀ ਸਿਮਰਨ ਬਾਰੇ ਕਿ ਇਹ ਉਲਟੀ ਧਾਰ ਹੈ, ਉੱਪਰੋਂ ਗਹਿਰਾਈ 'ਚ ਜਾਣਾ ਪੈਂਦਾ ਹੈ, ਸਾਡੇ ਹੱਥ ਇੱਕ ਸਿਰਾ ਹੀ ਹੁੰਦਾ ਹੈ। ਕਈ ਵਾਰੀ ਨਾ ਅਸੀਂ ਗੁਰੂ ਕੋਲ ਜੋ ਮੰਗਣ ਜਾਂਦੇ ਆ ਨਾ, ਉਹ ਸਾਨੂੰ ਉਹ ਨਹੀਂ ਦਿੰਦਾ, ਸਾਨੂੰ ਉਹ ਦਿੰਦਾ ਜਿਹਦੇ ਅਸੀਂ ਹੱਕਦਾਰ ਹੁੰਦੇ ਹਾਂ। ਸਹਿਜ ਸਮਾਧ, ਸ਼ੂਨਯ ਸਮਾਧ ਤੱਕ ਪਹੁੰਚਣ ਲਈ ਅੰਦਰਲਾ ਖਾਲੀ ਹੋਣਾ ਬਹੁਤ ਜ਼ਰੂਰੀ ਹੈ। ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਹੋਈ ਹੈ, ਕੋਸ਼ਿਸ਼ ਕਰਦੇ ਹਾਂ ਹੁਣ ਤੱਕ ਜੋ ਕੁਝ ਕਰਦੇ ਰਹੇ ਸੀਗੇ ਐਸਟ੍ਰੋਲੋਜੀਕਲ ਗੱਲਾਂ ਬਾਤਾਂ, ਇਹ ਦੁਨਿਆਵੀ ਚੀਜ਼ਾਂ ਸੀਗੀਆਂ, ਉਹ ਦੁਨੀਆ ਲਈ ਬਹੁਤ ਜ਼ਰੂਰੀ ਵਿਗਿਆਨ ਹੈ। ਇਹ ਅੰਦਰਲੀ ਯਾਤਰਾ ਦਾ ਬਹੁਤ ਜ਼ਰੂਰੀ ਵਿਗਿਆਨ ਹੈ। ਮੇਰੀ ਪ੍ਰੈਕਟਿਸ, ਮੈਂ ਬਹੁਤ ਸਾਰੇ ਪਹਿਲਾਂ ਦੇ ਪੋਡਕਾਸਟ 'ਚ ਕਈ ਵਾਰੀ ਗੱਲ ਕੀਤੀ ਕਿ ਮੇਰੀ ਜ਼ਿਆਦਾ ਪ੍ਰੈਕਟਿਸ ਦੋ ਹਜ਼ਾਰ ਜਦੋਂ ਚੌਦਾਂ ਤੇਰਾਂ ਚੌਦਾਂ ਸਾਲ ਦੀ ਉਮਰ ਸੀ, ਉਦੋਂ ਤੋਂ ਇੱਕ ਪਰਮਾਤਮਾ ਦੀ ਬਖਸ਼ਿਸ਼ ਇੱਦਾਂ ਦੀ ਹੋਈ ਸੀਗੀ ਕਿ ਦੋਨੋਂ ਪਾਸੇ ਗਿਆਨ, ਚਰਚਾ, ਐਸਟ੍ਰੋਲੋਜੀ, ਕੀਰੋ, ਪੌਂਟਾ ਸਾਹਿਬ ਦਾ ਹੋਣ ਕਰਕੇ ਮੈਡੀਟੇਸ਼ਨ, ਧਿਆਨ, ਇਹਨਾਂ ਗੱਲਾਂ ਉੱਤੇ ਬੜਾ ਰੁਝਾਨ ਸੀਗਾ। ਤਾਂ ਜਿੰਨੇ ਕੁ ਹੁਣ ਤੱਕ ਦੇ ਤਜਰਬੇ ਹੈ, ਉਹ ਸਾਰੀਆਂ ਚੀਜ਼ਾਂ ਨੂੰ ਆਪ ਜੀ ਨਾਲ ਸਾਂਝੇ ਕਰਦੇ ਰਹਾਂਗੇ। ਅੱਗੇ ਇਸੇ ਕੜੀ ਨੂੰ ਅੱਗੇ ਵਧਾਵਾਂਗੇ ਕਿਸੇ ਹੋਰ ਕਿਤਾਬ ਦੇ ਨਾਲ, ਕਿਸੇ ਹੋਰ ਵਿਚਾਰ ਦੇ ਨਾਲ, ਕਿਸੇ ਹੋਰ ਤਰਕ ਦੇ ਨਾਲ।